ਐਮਐਲਏ ਸਾਹਿਬ, ਅੱਜ welcome ਕੀਤਾ ਗਿਆ ਜੀ ਟਾਰਚ ਦਾ ਵਤਨ ਪੰਜਾਬ ਦੀਆਂ ਖੇਡਾਂ ਦੇ ਮੁਤਾਬਕ। ਕੀ ਮਕਸਦ ਵਾ ਔਰ ਕਿੱਥੋਂ ਚੱਲੀ ਤੇ ਕਿੱਥੋਂ ਤੱਕ ਜਾਏਗੀ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਪਿਛਲੇ ਸਾਲ ਵੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ 3 ਲੱਖ ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਔਰ ਮੈਂ ਇਹ ਗੱਲ ਮਹਿਸੂਸ ਕਰ ਰਿਹਾ ਵੀ ਜਿਹੜਾ ਐਰਕੀ ਸਾਡੀਆਂ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਬੱਚੇ ਖੇਡਣ ਗਏ ਆ, ਚਾਹੇ ਹਾਕੀ ਹੋ ਗਈ, ਹੋਰ ਵੀ ਗੇਮਾਂ ਹੋ ਗਈਆਂ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਨੌਜਵਾਨਾਂ ਨੇ ਕਾਫੀ ਆਪਣਾ ਜਿਹੜਾ ਰੋਲ ਅਦਾ ਕੀਤਾ। ਔਰ ਪੰਜਾਬ ਦਾ ਨਾਮ ਜਿਹੜਾ ਪਹਿਲੀਆਂ ਸਰਕਾਰਾਂ ਵੇਲੇ ਨਸ਼ਿਆਂ 'ਚ ਜ਼ਿਆਦਾ ਮੰਨਿਆ ਜਾਂਦਾ ਸੀ, ਅੱਜ ਖੇਡਾਂ ਦੇ ਵਿੱਚ ਉੱਭਰ ਕੇ ਅੱਗੇ ਆ ਰਿਹਾ। ਔਰ ਇਹ ਸਾਡਾ ਮੇਨ ਮਕਸਦ ਜਿਹੜਾ ਹੈ, ਪੰਜਾਬ ਨੂੰ ਜਿਹੜਾ ਜਵਾਨੀ ਨੂੰ ਪੰਜਾਬ ਦੀ ਨੂੰ ਸਾਂਭਣਾ, ਆਉਣ ਵਾਲਾ ਪੰਜਾਬ ਦਾ ਫਿਊਚਰ ਜਿਹੜਾ ਭਵਿੱਖ ਆ, ਉਹਨੂੰ ਤਗੜੇ ਹੋ ਕੇ ਇੱਕ ਪੰਜਾਬ ਦਾ ਨਾਮ ਰੋਸ਼ਨ ਕਰਾਉਣਾ। ਔਰ ਮੈਨੂੰ ਮਾਣ ਦੀ ਔਰ ਖੁਸ਼ੀ ਦੀ ਗੱਲ ਇਹ ਹੈ ਮੇਰੇ ਵਾਸਤੇ, ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਸੋਚ ਜਿਹੜੀ ਆ ਉਹ ਇਹੋ ਹੀ ਹੈ ਵੀ ਆਪਾਂ ਜਿਹੜਾ ਆਪਣਾ ਬੱਚੇ ਨੇ ਜਿਹੜੇ, ਇਹਨਾਂ ਨੂੰ ਆਪਾਂ ਖੇਡਾਂ ਦਾ ਇੱਕ ਜਿਹੜਾ ਇਹਦਾ ਨਸ਼ਾ ਲਾਈਏ ਖੇਡਾਂ ਦਾ, ਤਾਂ ਜੋ ਕਿ ਇਹ ਖੇਡਾਂ ਵੱਲ ਨੂੰ ਇੰਨੇ ਕੁ ਵਧੀਆ ਆਪਣੇ ਰੁਝਾਨ ਪੈਦਾ ਕਰਨ ਤੇ ਵਧੀਆ ਇਹਨਾਂ ਦੀ ਸਿਹਤ ਪੱਖੋਂ ਵੀ ਠੀਕ ਰਵੇ ਤੇ ਪੰਜਾਬ ਦੀ ਤਰੱਕੀ ਵੀ ਜਿਹੜੀ ਨਾਲ ਰਵੇ।
ਇਹ ਜੋ ਪਿਛਲੇ ਸਾਲ ਵੀ ਵਤਨ ਪੰਜਾਬ ਦੀਆਂ ਖੇਡਾਂ ਕਰਵਾਈਆਂ ਗਈਆਂ ਸੀ ਔਰ ਟਾਰਚ ਮਾਰਚ ਕੱਢਿਆ ਗਿਆ ਸੀ, ਉਹਦੇ ਨਾਲ ਕਿੰਨਾ ਕੁ ਫਰਕ ਸਮਝਦੇ ਹੋ, ਬੱਚਿਆਂ ਦਾ ਕਿੰਨਾ ਕੁ ਰੁਝਾਨ ਵਧਿਆ?
ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਤੇ ਅੱਗੇ ਸੈਕਿੰਡ ਰਹਿ ਗਏ ਉਹਨਾਂ ਦਾ ਐਰਕੀ ਮਨ ਆ ਵੀ ਆਪਾਂ ਫਸਟ ਆਉਣਾ ਜੀ। ਜਿਹੜੇ ਫਸਟ ਵਾਲੇ ਨੇ ਉਹਨਾਂ ਨੂੰ ਇਹ ਆ ਵੀ ਆਪਾਂ ਪੋਜੀਸ਼ਨ ਸੰਭਾਲ ਕੇ ਰੱਖਣੀ ਹੈ। ਜਿਹੜੇ ਥਰਡ ਵਾਲੇ ਨੇ ਉਹ ਚਾਹੁੰਦੇ ਨੇ ਵੀ ਆਪਾਂ ਫਸਟ ਆਉਣਾ। ਸੋ ਅੱਗੇ ਨਾਲੋਂ ਕੰਪੀਟੀਸ਼ਨ ਜਿਹੜਾ ਵਾ ਉਹ ਖੇਡਾਂ ਦਾ ਚੱਲ ਪਿਆ, ਜਿਹੜਾ ਕਿ ਅੱਗੇ ਖੇਡਾਂ ਦਾ ਕੰਪੀਟੀਸ਼ਨ ਖਤਮ ਹੋ ਗਿਆ ਸੀ। ਬੱਚੇ ਜਿਹੜੇ ਸੀ ਉਹਨਾਂ ਵੱਲ ਇੰਨਾ ਫੋਕਸ ਨਹੀਂ ਸੀ ਦਿੱਤਾ ਜਾ ਰਿਹਾ। ਆ ਹੁਣ ਜਿਹੜੀ ਹਾਕੀ ਦੀ ਟੀਮ ਆ ਜਿਹੜੀ ਜਿੱਤ ਕੇ ਆਈ ਆ, ਮੈਂ ਕਹਿ ਸਕਦਾ ਉਹਦੇ ਵਿੱਚੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਨੇ ਇੱਕ ਇੱਕ ਪਲੇਅਰ ਨੂੰ ਕਰੋੜ ਕਰੋੜ ਰੁਪਈਆ ਦਿੱਤਾ, ਪਲੱਸ ਜੇ ਕਰੋੜ ਕਰੋੜ ਦਿੱਤਾ ਤੇ ਨੌਕਰੀਆਂ ਵੀ ਨਾਲ ਹੋਣਗੀਆਂ। ਸੋ ਸਾਡਾ ਇਹ ਕੰਸੈਪਟ ਇਹ ਆ ਵੀ ਪੰਜਾਬ ਦਾ ਜਿਹੜੇ ਬੱਚੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀਆਂ ਖੇਡਾਂ ਜੇ ਆਪਾਂ ਵਧੀਆ ਲੈਵਲ ਤੇ ਖੇਡਦੇ ਆ ਤੇ ਕੱਲ੍ਹ ਨੂੰ ਸਰਕਾਰ ਸਪੋਰਟ ਵੀ ਕਰਦੀ ਆ ਤੇ ਪਿਆਰ ਵੀ ਕਰਦੀ ਆ।
ਮਕਸਦ ਇਹਦਾ ਹੈ ਵੀ ਨੌਜਵਾਨਾਂ ਨੂੰ ਸਪੋਰਟਸ ਦੇ ਪ੍ਰਤੀ ਅਵੇਅਰ ਕਰਨਾ, ਤਾਂ ਕਿ ਜਿਵੇਂ ਅਸੀਂ ਪਿਛਲੇ ਵੇਖੀਏ ਸਾਡੇ 2 ਸਾਲਾਂ ਸਾਡਾ ਓਲੰਪਿਕ ਮੈਡਲ ਆ ਰਿਹਾ, ਇਹ ਸਿਰਫ ਉਹਨਾਂ ਦੀ ਬਦੌਲਤ ਹੀ ਹੈ, ਕਿਉਂਕਿ ਜਿੰਨਾ ਚਿਰ ਸਾਡਾ ਗਰਾਸ ਰੂਟ 'ਤੇ ਕੰਮ ਨਹੀਂ ਹੋਊਗਾ, ਓਨਾ ਚਿਰ ਸਾਡੀ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ ਨਹੀਂ ਰਹਿ ਸਕਦੇ। ਸੋ ਖੇਡਾਂ ਵਤਨ ਪੰਜਾਬ ਦੀਆਂ ਦਾ ਇੱਕ ਜ਼ਰੀਆ ਆ ਸਪੋਰਟਸ ਨੂੰ ਪਿੰਡ ਪਿੰਡ ਤੱਕ ਲੈ ਕੇ ਜਾਣਾ, ਤਾਂ ਕਿ ਸਪੋਰਟਸ ਪ੍ਰਮੋਟ ਹੋਵੇ, ਖੇਡਾਂ ਪ੍ਰਮੋਟ ਹੋਵੇ। ਔਰ ਸਭ ਤੋਂ ਵੱਡੀ ਗੱਲ ਇਹ ਵੀ ਨੌਜਵਾਨ ਜਿਹੜੇ ਨੌਕਰੀ ਦੀ ਫਿਕਰ ਹੁੰਦਾ ਤੇ ਸਪੋਰਟਸ ਇੱਕ ਇਹੋ ਜਿਹਾ ਜ਼ਰੀਆ ਜਿੰਨਾ ਆਪਾਂ ਨੌਕਰੀ ਵੀ ਲੈ ਸਕਦੇ ਹਾਂ। ਸਰਕਾਰ ਨੇ ਉਹਦੇ ਵਿੱਚ ਕੋਟਾ ਵੀ ਆਪਣਾ ਕੀਤਾ। ਜੇ ਆਪਾਂ PCS ਅਫਸਰ ਦੀ ਗੱਲ ਕਰੀਏ, ਮੈਡਮ ਆਪਾਂ ਗੱਲ ਕਰਦੇ ਹਾਂ, ਤੇ ਉਹਦੇ ਵਿੱਚ ਵੀ ਸਾਡਾ ਕੋਟਾ ਸਪੋਰਟਸ ਦਾ। ਸੋ ਇਹੀ ਅਵੇਅਰਨੈਸ ਨੂੰ ਫੈਲਾਉਣ ਵਾਸਤੇ ਮਾਨ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ। ਇਹਦਾ ਅੱਜ ਇਹ ਤੀਸਰਾ ਸੈਸ਼ਨ ਹੈ।
ਹਾਂਜੀ।
ਗਰਾਸਰੂਟ ਦੇ ਉੱਤੇ ਕਿੰਨਾ ਕੁ ਰਿਸਪੌਂਸ ਇਸ ਚੀਜ਼ ਨਾਲ ਮਿਲਦਾ ਦਿਖਾਈ ਦੇ ਰਿਹਾ?
ਵੈਸੇ ਬਲਾਕ ਲੈਵਲ ਤੋਂ ਸਾਡੀਆਂ ਗੇਮਾਂ ਸ਼ੁਰੂ ਹੁੰਦੀਆਂ ਨੇ। ਇਹਨਾਂ ਬਹੁਤ ਜ਼ਿਆਦਾ ਰਿਸਪੌਂਸ ਬੱਚਿਆਂ ਵਿੱਚ ਆ ਰਿਹਾ। ਬੱਚੇ ਮਤਲਬ ਆਪਣੇ ਆਪ ਨੂੰ ਰਜਿਸਟਰਡ ਵੀ ਕਰ ਰਹੇ ਨੇ ਖੇਡਾਂ ਵਿੱਚ, ਆਪਣੇ ਆਪ ਨੂੰ ਇਨਵੋਲਵ ਵੀ ਕਰ ਰਹੇ ਨੇ। ਪੇਰੈਂਟਸ ਵੀ ਬਹੁਤ ਅਵੇਅਰ ਹੋਏ ਇਹਨਾਂ ਕਰਕੇ ਵੀ ਸਰਕਾਰ ਵੱਲੋਂ ਕੋਈ ਨਾ ਕੋਈ ਉਪਰਾਲਾ ਕੀਤਾ ਗਿਆ ਤਾਂ ਕਿ ਸਾਡੇ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ।
ਖੇਡਾਂ ਦੀ ਗੱਲ ਕਰਦੇ ਹਾਂ, ਕਿਹੜੀ ਕਿਹੜੀਆਂ ਖੇਡਾਂ ਇਹ 'ਚ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਨੇ ਜਾਂ ਕਿਹੜੀ ਕਿਹੜੀ ਖੇਡਾਂ ਦੇ ਵਿੱਚ?
ਖੇਡਾਂ ਵਤਨ ਪੰਜਾਬ।
ਖੇਡਾਂ ਵਤਨ ਪੰਜਾਬ ਦੀਆਂ ਵਿੱਚ ਜਿੰਨੀਆਂ ਸਾਡੀਆਂ ਇੰਟਰਨੈਸ਼ਨਲ ਲੈਵਲ ਤੇ ਖੇਡਾਂ ਨੇ, ਆਪਾਂ handball, football, volleyball, rugby, all type of game ਜਿਹੜੀ ਸਾਡੀਆਂ ਨੇ, ਸਾਡੀ ਅਕੋਰਡਿੰਗ ਟੂ ਸਪੋਰਟਸ ਪਾਲਿਸੀ ਆ, ਉਹ ਸਾਰੀਆਂ ਇਹਦੇ ਵਿੱਚ ਇਨਵੋਲਵ ਨੇ। ਔਰ ਸਾਡਾ ਇਹੀ ਮੈਸੇਜ ਆ, ਸਾਡਾ being a coach, being a DSO, being a director sports, ਜਾਂ ਵੀ ਇਹ ਮੈਕਸਿਮਮ ਬੱਚੇ ਜਿਹੜੇ ਆ ਨਾ ਖੇਡਾਂ ਵਿੱਚ ਆਪਣਾ ਭਾਗ ਲੈਣ ਤਾਂ ਕਿ ਬੱਚੇ ਦੀ ਤੰਦਰੁਸਤੀ ਰਵੇ ਤੇ ਉਹ ਇੱਕ ਵਧੀਆ ਸਮਾਜ ਸਿਰਜਣ ਸਕਣ। ਧੰਨਵਾਦ।
ਬੱਚੇ।
ਸੇਪੀਆਰ ਨੂੰ ਜਿਹੜੀ ਆ ਮਾਨ ਸਰਕਾਰ ਨੇ ਜਿਹੜੀ ਆ ਯੋਜਨਾ ਸ਼ੁਰੂ ਕੀਤੀ ਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬਹੁਤ ਵਧੀਆ ਆ। ਹਰ ਸਪੋਰਟਸਮੈਨ ਜਿਹੜਾ ਇਹਦੇ ਵਿੱਚ ਭਾਗ ਲੈਣਾ ਚਾਹੁੰਦਾ ਹੈ। ਜਿਹੜਾ ਸਾਡਾ ਸੈਂਟਰ ਆ ਘੁੰਮਣ ਕਲਾਂ ਦਾ, ਸਾਡੇ ਉੱਥੇ ਆਪਣਾ ਸੈਂਟਰ ਆ ਅਤੇ ਜਿੰਨੇ ਵੀ ਆ ਬੱਚੇ ਆ ਸਾਰੇ ਇਹਨਾਂ ਵਿੱਚ ਹਿੱਸਾ ਲੈਣਗੇ ਅਤੇ ਅੱਗੇ ਵਧਣਗੇ।
ਧੰਨਵਾਦ।